ਮੈਂ ਸਾਰੇ ਜ਼ਿਲ੍ਹਾ ਬਰਨਾਲਾ ਦੇ ਕਿਸਾਨ ਵੀਰਾਂ ਨੂੰ ਮੈਂ ਇੱਕ ਬੇਨਤੀ ਕਰਨਾ ਚਾਹੂੰਗਾ, ਪੰਜਾਬ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਲਗਾਤਾਰ ਪਿਛਲੇ 5 ਸਾਲਾਂ ਤੋਂ ਪਰਾਲੀ ਪ੍ਰਬੰਧਨ ਵਾਸਤੇ ਇਨੀਸ਼ੀਏਟਿਵਸ ਲੈ ਰਹੇ ਨੇ। ਇਹਦੇ ਤਹਿਤ ਇਸ ਸਾਲ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਸੀਂ ਇੱਕ ਲੱਕੀ ਡਰਾਅ ਕੰਪੀਟੀਸ਼ਨ ਸ਼ੁਰੂ ਕਰਾ। ਇਸ ਕੰਪੀਟੀਸ਼ਨ ਦਾ ਮਕਸਦ ਇੰਨਾ ਹੈ ਕਿ ਜਿਹੜੇ ਕਿਸਾਨ ਬਿਨਾਂ ਅੱਗ ਲਾਏ ਹੋਏ ਕਣਕ ਬੀਜਦੇ ਨੇ ਜਾਂ ਪਰਾਲੀ ਸਾਂਭਦੇ ਨੇ, ਉਹਨਾਂ ਨੂੰ ਅਸੀਂ ਇਨਸੈਂਟਿਵ ਦੇਣਾ ਚਾਹੁੰਦੇ ਨੇ, ਉਹਨਾਂ ਨੂੰ ਅਸੀਂ ਮੋਟੀਵੇਟ ਕਰਨਾ ਚਾਹੁੰਦੇ ਨੇ। ਇਹਦੇ ਤਹਿਤ ਅਸੀਂ ਜਿੰਨੇ ਵੀ ਸਾਡੇ ਕੋਲ ਫੰਡਸ ਅਵੇਲੇਬਲ ਸੀ, ਉਹਦੇ 'ਚ ਆਪਾਂ 7 ਲੱਖ ਦਾ ਲੱਕੀ ਡਰਾਅ ਕੰਪੀਟੀਸ਼ਨ ਸ਼ੁਰੂ ਕਰਾਏ ਜਾ ਰਹੇ ਨੇ। ਹਰ ਹਫਤੇ 17 ਅਕਤੂਬਰ ਤੋਂ ਲੈ ਕੇ 28 ਨਵੰਬਰ ਤੱਕ ਹਰ ਹਫਤੇ 1 ਲੱਖ ਦੀ ਇੱਕ ਲੱਕੀ ਡਰਾਅ ਖੁੱਲ੍ਹਣੀ ਹੈ। ਉਸ ਲੱਕੀ ਡਰਾਅ ਦੇ ਵਿੱਚ ਪਹਿਲੀ ਜਿਹੜੀ ਵਿਨਰ ਹੋਣਗੇ, ਉਹਨਾਂ ਨੂੰ ਅਸੀਂ 20,000 ਦੇਣੀ ਹੈ, ਦੂਜੇ ਨੂੰ 15,000 ਦੇਣੀ ਹੈ, ਤੀਜੇ ਨੂੰ 10,000 ਦੇਣੀ, ਬਾਕੀ 22 ਕਿਸਾਨਾਂ ਨੂੰ ਆਪਾਂ 2,500 ਦੀ ਫਾਈਨੈਂਸ਼ੀਅਲ ਇਨਸੈਂਟਿਵ ਅਸੀਂ ਦੇਣਾ ਹੈ। ਇਹ ਜਿਹੜੀ ਵੈਰੀਫਿਕੇਸ਼ਨ ਹੋਊਗੀ, ਹਰੇਕ ਕਿਸਾਨ, ਪਹਿਲਾ ਪ੍ਰੋਸੀਜਰ ਮੈਂ ਇੱਕ ਵਾਰ ਤੁਹਾਨੂੰ ਸਮਝਾਉਣਾ ਚਾਹੂੰਗਾ। ਪਹਿਲੀ ਪ੍ਰੋਸੀਜਰ ਹੈਗਾ ਕਿ ਤੁਹਾਨੂੰ ਰਜਿਸਟ੍ਰੇਸ਼ਨ ਕਰਨਾ ਪਊਗੀ 30 ਸਤੰਬਰ ਤੋਂ ਪਹਿਲਾਂ ਪਹਿਲਾਂ। ਉਸ ਤੋਂ ਬਾਅਦ ਜਦੋਂ ਵਾਢੀ ਦੇ ਸਮੇਂ ਹੋਊਗਾ, ਵਾਢੀ ਵਾਲੇ ਦਿਨ ਤੇ ਉਦੋਂ ਇੱਕ ਦਿਨ ਪਹਿਲਾਂ ਤੇ ਉਦੋਂ 5 ਦਿਨ ਬਾਅਦ ਉਹਨਾਂ ਦੀ ਸਾਨੂੰ ਜੀਓ ਟੈਗ ਤੇ ਟਾਈਮ ਸਟੈਂਪ ਫੋਟੋ ਅਪਲੋਡ ਕਰਨਾ ਪਊਗਾ। ਉਸ ਤੋਂ ਬਾਅਦ ਸਾਡੇ ਜਿਹੜੇ ਪਿੰਡ ਲੈਵਲ ਦੇ ਆਫੀਸਰ ਨੇ, ਉਹ ਉੱਥੇ ਵੈਰੀਫਾਈ ਕਰਨਗੇ ਵਾਕਈ ਕਿਸਾਨ ਨੇ ਬਿਨਾਂ ਅੱਗ ਲਾਏ ਹੋਏ ਪਰਾਲੀ ਸਾਂਭਿਆ ਕਿ ਨਹੀਂ। ਜੇਕਰ ਉਹ ਸਹੀ ਕਹਿੰਦੇ ਨੇ, ਉਹਦੇ ਮੁਤਾਬਿਕ ਤੁਸੀਂ ਐਲੀਜੀਬਲ ਹੋਣਗੇ ਸਾਡੇ ਲੱਕੀ ਡਰਾਅ ਦੇ ਵਿੱਚ। ਤੇ ਹਰ ਹਫਤਾ ਜਿਹੜੇ ਲੱਕੀ ਡਰਾਅ ਖੁੱਲ੍ਹਣੀ, ਉਹ ਸੌਫਟਵੇਅਰ ਰਾਹੀਂ ਰੈਂਡਮਲੀ ਸਿਲੈਕਸ਼ਨ ਹੋਊਗਾ। ਸਾਡੀ ਕੋਸ਼ਿਸ਼ ਇਹ ਹੀ ਹੈ ਕਿ ਜਿੰਨੇ ਵੀ ਜ਼ਿਲ੍ਹੇ ਦੇ ਛੋਟੇ ਕਿਸਾਨ ਤੇ ਵੱਡੇ ਕਿਸਾਨ ਨੇ, ਉਹਨਾਂ ਨੂੰ ਫਾਈਨੈਂਸ਼ੀਅਲ ਇਨਸੈਂਟਿਵ, ਜਿੰਨੇ ਕੁ ਸਾਡੇ ਕੋਲ ਫਾਈਨੈਂਸਸ ਅਵੇਲੇਬਲ ਨੇ, ਉਹਦੇ ਮੁਤਾਬਿਕ ਅਸੀਂ ਕੋਸ਼ਿਸ਼ ਕਰ ਰਹੇ ਨੇ ਕਿ ਕਿਸਾਨਾਂ ਨੂੰ ਜਿੰਨੇ ਵੀ ਖਰਚਾ ਆਉਂਦੇ, ਉਹ ਅਸੀਂ ਪੂਰਾ ਕਰਾਇਆ ਜਾਵੇ। ਤੇ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਬਰਨਾਲਾ ਜ਼ਿਲ੍ਹੇ ਦੇ ਜਿੰਨੇ ਵੀ ਕਿਸਾਨ ਨੇ, ਉਹ ਵੱਧ ਤੋਂ ਵੱਧ ਪਾਰਟੀਸਪੇਟ ਕਰਨ। ਜੇਕਰ ਇਹਦੇ ਵਿੱਚ ਪਾਰਟੀਸਪੇਟ ਕਰਨ ਵਾਸਤੇ ਅਸੀਂ ਤੁਹਾਨੂੰ QR code ਤੇ ਮੋਬਾਈਲ ਨੰਬਰ ਵੀ ਸ਼ੇਅਰ ਕਰਾ ਦੇਣੇ ਤੇ ਨਾਲ ਦੀ ਨਾਲ ਸਾਡੇ ਖੇਤੀਬਾੜੀ ਅਫਸਰ ਕੋਲ ਸਾਰੀ ਇਨਫੋਰਮੇਸ਼ਨ ਅਵੇਲੇਬਲ ਨੇ, ਤੁਸੀਂ ਉਹਨਾਂ ਨਾਲ ਰਾਬਤਾ ਕਰ ਸਕਦੇ ਹੋ ਤਾਂ ਕਿ ਇਸ ਇਨੀਸ਼ੀਏਟਿਵ ਨੂੰ ਆਪਾਂ ਸਕਸੈਸ ਕਰਾਈਏ। ਮੈਂ ਦੁਬਾਰਾ ਬੇਨਤੀ ਕਰਨਾ ਚਾਹਾਂਗਾ, ਜ਼ਿਲ੍ਹੇ ਦੇ ਜਿੰਨੇ ਵੀ ਕਿਸਾਨ ਨੇ, ਉਹ ਇਹਦੇ ਵਿੱਚ ਪਾਰਟੀਸਪੇਟ ਕਰਨ। Thank you.